ਅਸੀਂ ਨਹੀਂ ਡਰਦੇ ਗੁੰਡਿਆਂ ਤੋਂ। ਅਸੀਂ ਨਹੀਂ ਡਰਦੇ ਗੁੰਡਿਆਂ ਤੋਂ।
ਦਰਸ਼ਕ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਦੋਂ ਪੰਜਾਬ ਸਰਕਾਰ ਆਈ ਸੀ, ਉਦੋਂ ਉਹਨਾਂ ਨੇ ਆਖਿਆ ਸੀ ਵੀ ਅਸੀਂ ਪੰਜਾਬ ਵਿੱਚ ਕੋਈ ਧਰਨਾ ਨਹੀਂ ਲੱਗਣ ਦੇਵਾਂਗੇ, ਕਿਸੇ ਤਰ੍ਹਾਂ ਦੀ ਲੋਕਾਂ ਨੂੰ ਪਰੇਸ਼ਾਨੀ ਨਹੀਂ ਹੋਣ ਦੇਵਾਂਗੇ। ਪਰ ਲਗਾਤਾਰ ਜਦੋਂ ਤੋਂ ਸਰਕਾਰ ਆਈ ਹੈ, ਉਦੋਂ ਤੋਂ ਲੈ ਕੇ ਧਰਨੇ ਮੁਜ਼ਾਹਰੇ ਬਹੁਤ ਜ਼ਿਆਦਾ ਹੋ ਰਹੇ ਆ, ਭਾਵੇਂ ਉਹ ਟੀਚਰਾਂ ਦੇ ਹੋਣ ਜਾਂ ਕਿਸੇ ਮਜ਼ਦੂਰਾਂ ਦੇ ਹੋਣ ਜਾਂ ਸਫਾਈ ਸੇਵਕਾਂ ਦੇ ਹੋਣ। ਤੁਸੀਂ ਇਸ ਟਾਈਮ ਦੇਖ ਸਕਦੇ ਹੋ, ਜਿੱਥੇ ਸਫਾਈ ਸੇਵਕ ਆਪਦੇ ਧਰਨੇ ਲਾਏ ਹੋਏ ਆ, ਉਹਨਾਂ ਵੱਲੋਂ ਲਗਾਤਾਰ ਨਾਅਰੇ ਲਾਏ ਜਾ ਰਹੇ ਆ ਸਰਕਾਰ ਦੇ ਖਿਲਾਫ। ਤੁਸੀਂ ਸਭ ਤੋਂ ਪਹਿਲਾਂ ਬੈਨਰ ਵੇਖ ਲਓ, ਬੈਨਰ ਦੇ ਵਿੱਚ ਜਿੱਥੇ ਸਫਾਈ ਸੇਵਕ ਯੂਨੀਅਨ ਬਾਘਾ ਪੁਰਾਣਾ ਵੱਲੋਂ ਜਿਹੜਾ ਧਰਨਾ ਇੱਥੇ ਲਾਇਆ ਗਿਆ, ਔਰਤਾਂ ਵੀ ਬੈਠੀਆਂ ਹੈਗੀਆਂ ਤੇ ਸਫਾਈ ਸੇਵਕ ਦੇ ਮਜ਼ਦੂਰ ਜਿਹੜੇ ਨੌਜਵਾਨ ਬੈਠੇ ਹੈਗੇ ਆ ਤੇ ਸਰਕਾਰ ਖਿਲਾਫ ਨਾਅਰੇ ਲਾਏ ਜਾ ਰਹੇ ਆ।
ਸਫਾਈ ਸੇਵਕ ਯੂਨੀਅਨ ਪੰਜਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਹੱਕ, ਸਾਡਾ ਹੱਕ। ਅਸੀਂ ਨਹੀਂ ਡਰਦੇ ਕੁਰਕੀ ਤੋਂ। ਕੁਰਸੀ ਤੋਂ। ਅਸੀਂ ਨਹੀਂ ਡਰਦੇ ਕੁਰਕੀ ਤੋਂ। ਕੁਰਸੀ ਤੋਂ। ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਮੁਲਾਜ਼ਮਾਂ ਦੇ ਹੱਕ ਖੋਹਣ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਤੇ ਚੋਰਾਂ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਹਾਂ ਦੋਸਤੋ, ਜਿਵੇਂ ਨਾਅਰੇਬਾਜ਼ੀ ਲੱਗ ਰਹੀ ਹੈਗੀ ਹੈ ਸਰਕਾਰ ਦੇ ਖਿਲਾਫ, ਲਗਾਤਾਰ ਰੋਹ ਇਹਨਾਂ ਦਾ ਭੜਕਦਾ ਨਜ਼ਰ ਆ ਰਿਹਾ ਵੀ ਕੀ ਕਾਰਨ ਹੈਗੇ ਆ। ਇਹਨਾਂ ਦੇ ਆਗੂਆਂ ਨਾਲ ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹਾਂ, ਜਿੱਥੇ ਔਰਤਾਂ ਬੀਬੀਆਂ ਬੈਠੀਆਂ ਹੈਗੀਆਂ, ਜਿਹੜੀਆਂ ਹਮੇਸ਼ਾ ਸਫਾਈ ਕਰਦੀਆਂ, ਨੌਜਵਾਨ ਬੈਠੇ ਜਿਹੜੇ ਲਗਾਤਾਰ ਸਫਾਈ ਕਰਦੇ ਹੈਗੇ ਆ। ਇਹਨਾਂ ਦੀ ਕੀ ਮਤਲਬ ਮੰਗਾਂ ਹੈਗੀਆਂ, ਕਿਉਂ ਸਰਕਾਰ ਇਹਨਾਂ ਕੋਲੋਂ ਹਾਏ ਹਾਏ ਕਰਵਾ ਰਹੀ ਆ, ਇਹਦੇ ਸੰਬੰਧ 'ਚ ਅਸੀਂ ਗੱਲਬਾਤ ਕਰਾਂਗੇ ਆਗੂਆਂ ਦੇ ਨਾਲ, ਪੁੱਛਾਂਗੇ ਉਹਨਾਂ ਕੋਲੋਂ ਵੀ ਸਾਰੀ ਕਹਾਣੀ ਕੀ ਹੈਗੀ ਹੈ ਤੇ ਕਿਉਂ ਸਾਰਾ ਕੁਝ ਇਹ ਕੀਤਾ ਜਾ ਰਿਹਾ ਹੈਗਾ। ਤੇ ਇਹਨਾਂ ਦੇ ਹੋਰ ਆਗੂਆਂ ਨਾਲ ਗੱਲਬਾਤ ਕਰਾਂਗੇ। ਇਹ ਜਿਹੜਾ ਤੁਸੀਂ ਧਰਨਾ ਲਾ ਰਹੇ ਹੋ, ਇਸ ਟਾਈਮ ਬੈਠੇ ਆ ਵੀ ਸਰਕਾਰ ਹਾਏ ਹਾਏ ਮੁਰਦਾਬਾਦ, ਕੀ ਚੱਕਰ ਪੈ ਗਿਆ?
ਦਰਅਸਲ ਜੀ, ਸਭ ਤੋਂ ਪਹਿਲਾਂ ਆਪ ਜੀਆਂ ਦਾ ਅਸੀਂ ਨਾ ਬਹੁਤ ਬਹੁਤ ਧੰਨਵਾਦ ਕਰਦੇ ਪੱਤਰਕਾਰਾਂ ਦਾ ਕਿ ਤੁਹਾਡੇ ਰਾਹੀਂ ਜਿਹੜੀ ਸਾਡੀ ਆਵਾਜ਼ ਹੈ ਸਰਕਾਰ ਤਾਈਂ ਪਹੁੰਚ ਪਾਵੇ। ਜਿਹੜੀ ਸਰਕਾਰ ਨੇ ਸਾਡੇ ਮੁਲਾਜ਼ਮਾਂ ਦੀ ਇੱਕ ਮਾਰੂ ਨੀਤੀ ਬਣਾਈ ਆ, ਅਸੀਂ ਆਪਦੇ ਰਾਹੀਂ ਆਪਣੀ ਆਵਾਜ਼ ਨੂੰ ਤੇ ਭਗਵੰਤ ਮਾਨ ਤਾਈਂ ਅਸੀਂ ਆਪਣੀ ਗੱਲ ਨੂੰ ਰੱਖ ਸਕੀਏ। ਇਹ ਸਾਡੇ ਨਾਲ ਜਿਹੜਾ ਪੰਜ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਨੇ ਠੇਕੇਦਾਰੀ ਵੱਡੀਆਂ ਕੰਪਨੀਆਂ ਨੂੰ ਦੇਤੀ ਆ, ਜਿਹਦੇ ਵਿੱਚ ਪੱਕੇ ਕੱਚੇ ਮੁਲਾਜ਼ਮ ਨੂੰ ਇਹ ਸਾਰਿਆਂ ਨੂੰ ਠੇਕੇ ਤੇ ਦੇਣ ਤੇ ਲੱਗੇ ਹੋਏ ਆ। ਤੇ ਸਾਡਾ ਜਿਹੜਾ ਪੰਜਾਬ ਦੇ ਸੱਦੇ ਦੇ ਉੱਤੇ ਅਸੀਂ 2 ਦਿਨ ਦੀ ਹੜਤਾਲ ਕੀਤੀ ਆ, 29, 30 ਦੀ। ਤੇ ਜੇ ਸਾਨੂੰ ਕਿਤੇ ਸੀਨੀਅਰ ਆਗੂਆਂ ਵੱਲੋਂ ਕੋਈ ਹੋਰ ਜੋ ਫੈਸਲਾ ਮਿਲੂਗਾ, ਅਸੀਂ ਉਹਦੇ ਲਈ ਲੜਨ ਲਈ ਪੂਰੀ ਤਰ੍ਹਾਂ ਲਈ ਤਿਆਰ ਆ।
ਤੇ ਸਾਨੂੰ ਇਸ ਕਰਕੇ ਇੱਥੇ ਬੈਠਣਾ ਪੈ ਰਿਹਾ ਕਿ ਜਦੋਂ ਭਗਵੰਤ ਮਾਨ ਦੀ ਸਰਕਾਰ ਨਹੀਂ ਬਣੀ ਸੀ, ਜਦੋਂ ਉਹਨਾਂ ਨੇ ਚੋਣ ਪ੍ਰਚਾਰ ਕੀਤਾ ਸੀਗਾ, ਸਾਨੂੰ ਪਤਾ ਸੀ ਇੱਕ ਮੱਧਮ ਵਰਗ ਦੇ ਵਿੱਚੋਂ ਉੱਠਿਆ ਹੋਇਆ, ਮੱਧਮ ਲੋਕਾਂ ਦੇ ਬਾਰੇ ਇਹਨੂੰ ਜ਼ਿਆਦਾ ਦੁੱਖ ਸੁੱਖਾਂ ਦਾ ਪਤਾ ਸੀਗਾ। ਅਸੀਂ ਇਹ ਤੇ ਵਿਸ਼ਵਾਸ ਕੀਤਾ, ਪਰ ਸਾਡੇ ਮੁਲਾਜ਼ਮਾਂ ਦਾ ਇੱਕ ਦੁਰਭਾਗ ਆ ਕਿ ਅਸੀਂ ਇਹ ਤੇ ਵਿਸ਼ਵਾਸ ਇਸ ਕਰਕੇ ਕੀਤਾ ਸੀਗਾ ਕਿ ਸਾਡੇ ਜਿਹੜੇ ਲੋਕਾਂ ਨੂੰ ਹੈ ਇੱਕ ਵਧੀਆ ਨੌਕਰੀਆਂ ਦੇ ਉੱਤੇ ਤੇ ਜਾਂ ਵਧੀਆ ਸਾਡੇ ਲਈ ਕੋਈ ਚੰਗੀਆਂ ਸਕੀਮਾਂ ਲਿਆਊਗਾ, ਪਰ ਉਸ ਦਾ ਉਲਟ ਹੋਇਆ। ਜਿਹੜਾ ਹਰਾ ਪੈਨ ਉਹਨੇ ਲੋਕਾਂ ਨੂੰ ਤੇ ਸਾਨੂੰ ਜਿਹੜੇ ਉਹਨੇ ਸੁਪਨੇ ਦਿਖਾਏ ਸੀ ਵੀ ਫੈਸਲੇ ਤੁਹਾਡੇ ਹੋਣਗੇ, ਸਭ ਕੁਝ ਤੁਹਾਡਾ ਹੋਊਗਾ, ਪਰ ਜੋ ਕੁਝ ਹੋ ਰਿਹਾ ਉਹਦੇ ਉਲਟ ਹੋ ਰਿਹਾ। ਅੱਜ ਮੁਲਾਜ਼ਮਾਂ ਨੂੰ ਵੇਖ ਲਓ ਕਿ ਅੱਜ ਦਰੀਆਂ ਦੇ ਉੱਤੇ ਬੈਠਣਾ ਪੈ ਰਿਹਾ ਕਿ ਪੂਰੇ ਪੰਜਾਬ ਦੇ ਵਿੱਚ ਇਹ ਵੱਡੀਆਂ ਕੰਪਨੀਆਂ ਨੂੰ ਠੇਕੇਦਾਰੀ ਦੇ ਵਿੱਚ ਦੇ ਕੇ ਮੁਲਾਜ਼ਮ ਨੂੰ ਇੱਕ ਮਾਰੂ ਨੀਤੀ ਇਹਨਾਂ ਨੇ ਪੂਰੀ ਅਪਣਾ ਲਈ ਹੈ।
ਮਤਲਬ ਠੇਕੇਦਾਰੀ ਸਿਸਟਮ ਦੇ ਖਿਲਾਫ ਤੁਸੀਂ ਇਹ ਸਾਰਾ ਕੁਝ ਕਰ ਰਹੇ ਹੋ।
ਹਾਂਜੀ, ਉਹਦੇ ਖਿਲਾਫ ਹੀ ਅਸੀਂ ਕਰ ਰਹੇ ਆ। ਜਿਹੜੇ ਉਹਨਾਂ ਨੇ ਇਲੈਕਸ਼ਨਾਂ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਸੀ, ਉਹਦੇ ਉਲਟ ਚੱਲ ਰਿਹਾ ਸਾਰਾ ਕੰਮ। ਅੱਜ ਸਾਨੂੰ ਹਰੇ ਪੈਨ ਨਾਲ ਬਹੁਤ ਅਲਰਜੀ ਹੋ ਰਹੀ ਆ ਕਿ ਜਿਹੜੇ ਹਰੇ ਪੈਨ ਨੂੰ ਉਹ ਸਾਨੂੰ ਇੱਕ ਸੁਪਨੇ ਦਿਖਾਉਂਦਾ ਸੀ, ਅੱਜ ਉਹ ਸਾਨੂੰ ਮਾਰਨ ਵਾਲੇ ਪਾਸੇ ਚਲਾ ਰਿਹਾ। ਅਸੀਂ ਇਸ ਵਿਰੋਧ ਦੇ ਵਿੱਚ ਉਹਦਾ ਜਿਹੜਾ ਪਿੱਟ ਸਿਆਪਾ ਅਸੀਂ ਕਰ ਰਹੇ ਹਾਂ ਬਾਘਾ ਪੁਰਾਣਾ ਨਗਰ ਕੌਂਸਲ।
ਬਿਲਕੁਲ ਜੀ, ਜਿਵੇਂ ਮਾਨ ਸਾਹਿਬ ਕਹਿੰਦੇ ਨੇ ਵੀ ਹਰਾ ਪੈਨ ਆਊਗਾ ਤੇ ਉਹ ਹਰਾ ਪੈਨ ਉਹਨਾਂ ਦੇ ਹੱਥ 'ਚ ਹੋਊਗਾ ਤੇ ਲੋਕਾਂ ਦਾ ਹੋਊਗਾ ਤੇ ਜੋ ਉਹ ਲੋਕ ਚਾਹੁਣਗੇ ਉਹਦੇ ਮੁਤਾਬਕ ਫੈਸਲੇ ਹੋਇਆ ਕਰਨਗੇ। ਪਰ ਇਹਨਾਂ ਦਾ ਕਹਿਣਾ ਹੈਗਾ ਵੀ ਉਹ ਹਰਾ ਪੈਨ ਇਸ ਟਾਈਮ ਇਹਨਾਂ ਨੂੰ ਅਲਰਜੀ ਦੇਣ ਲੱਗ ਪਿਆ, ਕਿਉਂਕਿ ਹਰੇ ਪੈਨ ਕਰਕੇ ਹੀ ਨੁਕਸਾਨ ਹੋ ਰਿਹਾ ਤੇ ਠੇਕੇਦਾਰੀ ਸਿਸਟਮ ਵਧਦਾ ਜਾ ਰਿਹਾ। ਮਾਤੂ ਸ਼੍ਰੀ ਜੀ ਬੈਠੇ ਹੈਗੇ, ਉਹਨਾਂ ਨੂੰ ਪੁੱਛਦੇ ਹੈਗੇ ਆ। ਮਾਤੂ ਸ਼੍ਰੀ ਜੀ, ਜਿਹੜਾ ਤੁਸੀਂ ਹਰੇ ਪੈਨ ਦੀ ਗੱਲ ਕਰਦੇ ਪਏ ਹੋ, ਮਾਨ ਸਾਹਿਬ ਤਾਂ ਕਹਿੰਦੇ ਸੀ ਵੀ ਇਹ ਤੁਹਾਡੇ ਬੜੇ ਲੋਕ ਪੱਖੀ ਹੋਊਗਾ ਤੇ ਤੁਸੀਂ ਕਹਿੰਦੇ ਨੁਕਸਾਨ ਹੈ। ਕਿੱਥੇ ਨੁਕਸਾਨ ਹੈ? ਠੇਕੇਦਾਰੀ ਸਿਸਟਮ ਨਾਲ ਤੁਹਾਡਾ ਕੀ ਨੁਕਸਾਨ ਹੈ ਤੇ ਸਰਕਾਰ ਨੂੰ ਕੀ ਫਾਇਦਾ?
ਦੇਖੋ ਜੀ, ਸਭ ਤੋਂ ਪਹਿਲੇ ਅਸੀਂ ਤੁਹਾਡੇ ਮੀਡੀਆ ਵਾਲਿਆਂ ਦੇ ਬਹੁਤ-ਬਹੁਤ ਧੰਨਵਾਦ ਹੈ, ਜਿਹੜੇ ਤੁਸੀਂ ਸਰਕਾਰ ਤੱਕ ਸਾਡੀਆਂ ਗੱਲਾਂ ਪਹੁੰਚਾ ਰਹੇ ਹੈ। ਅੱਜ ਜਿਹੜੀ ਸਰਕਾਰ ਦੀਆਂ ਜਿਹੜੀ ਮਾੜੂ ਨੀਤੀਆਂ, ਇਹ ਬਹੁਤ ਹੀ ਮਾੜੀ ਨੀਤ ਹੈ ਇਹਦੀ, ਜਿਹਦੇ ਨਾਲ ਅੱਜ ਮੁਲਾਜ਼ਮ ਨੂੰ ਇੰਨਾ ਨੁਕਸਾਨ ਹੋਣ ਜਾ ਰਿਹਾ ਹੈ ਵੀ ਇਹਨੇ ਵਾਟਰ ਸਪਲਾਈ, ਸੀਵਰੇਜ ਬੋਰਡ, ਮਾਲੀ ਕਮ ਬੇਲਦਾਰ, ਚੌਂਕੀਦਾਰ ਔਰ ਸਫਾਈ ਕਰਮਚਾਰੀ ਕੰਟਰੈਕਟ ਤੇ ਹੋਏ ਹੈ ਔਰ ਦੂਜੇ ਸੋਲਿਡ ਵੇਸਟ ਜੇ ਘਰਾਂ 'ਚ ਪੈਸੇ ਇਕੱਠੇ ਕਰਦੇ ਵਿਚਾਰੇ ਆਪਦੇ ਬੱਚੇ ਪਾਲਦੇ ਆ, ਉਹਨਾਂ ਤੱਕ ਇਸ ਸਰਕਾਰ ਨੇ ਵੀ ਠੇਕੇ ਤੇ ਇੱਕ ਦਿੱਲੀ ਦੀ ਕੰਪਨੀ ਆ, ਉਸ ਕੰਪਨੀ ਨੂੰ ਇਹਨਾਂ ਨੇ ਠੇਕਾ ਦਿੱਤਾ ਇਸ ਸਰਕਾਰ ਨੇ। ਔਰ ਇਸ ਨੇ ਕਿਸੇ ਸ਼ਹਿਰ 'ਚ ਜੋ ਚੰਗਾ ਤਗੜਾ ਸ਼ਹਿਰ ਹੈ, ਅੰਮ੍ਰਿਤਸਰ ਵਰਗੇ ਸ਼ਹਿਰ ਹੈ, ਉੱਥੇ 12-12 ਕਰੋੜ ਰੁਪਏ ਦਾ ਸਾਲ ਦਾ, 5 ਸਾਲ ਦਾ ਠੇਕਾ ਕਰਤਾ ਜੀ ਇਹਨਾਂ ਨੇ। 5 ਸਾਲ ਦਾ ਠੇਕਾ ਕਰਤਾ ਇਹਨਾਂ ਨੇ। ਵੀ ਇਸ ਤਰੀਕੇ ਨਹੀਂ ਵੀ ਜਿਹੜੀਆਂ ਸਰਕਾਰਾਂ ਦੀ ਪਾਲਿਸੀ ਹੈ, ਉਹ ਇਸ ਸਰਕਾਰ ਦੀ, ਭਗਵੰਤ ਮਾਨ ਸਰਕਾਰ ਦੀ ਇੰਨੀ ਮਾੜੀ ਨੀਤ ਹੈ ਵੀ ਇਹਨੇ ਸਾਡੇ ਮੁਲਾਜ਼ਮਾਂ ਤੇ ਕੁਹਾੜਾ ਚਲਾਇਆ, ਸਫਾਈ ਕਰਮਚਾਰੀਆਂ 'ਚ। ਇਹਨੂੰ ਇਹ ਨਹੀਂ ਪਤਾ ਵੀ 2027 ਦੇ ਵਿੱਚ ਇਲੈਕਸ਼ਨ ਆ ਰਿਹਾ ਹੈ, ਮੁਲਾਜ਼ਮਾਂ ਨੂੰ ਕੋਈ ਦੇਈਦਾ, ਇੱਕ ਤੋਂ ਮੁਲਾਜ਼ਮਾਂ ਨੂੰ ਮਾਰੂ ਨੀਤੀ ਲਾਗੂ ਕਰੀਦੀ ਹੈ। ਫਿਰ ਇਹਨੇ ਕੀਤੀ ਹੈ ਜਿਹੜੀ ਨੀਤ ਇਹਦੀ ਕੀਤੀ ਹੈ, ਉਹ ਸਾਡੇ ਸਫਾਈ ਕਰਮਚਾਰੀਆਂ 'ਚ ਕੀਤੀ ਹੈ।
ਅੱਜ ਜਿਹੜੇ 2 ਦਿਨ ਦੀ ਹੜਤਾਲ ਹੈ, ਉਹ ਅੰਮ੍ਰਿਤਸਰ ਏਰੀਏ 'ਚ, ਗੁਰਦਾਸਪੁਰ, ਪੰਜ ਜ਼ਿਲ੍ਹੇ, ਉਹ ਅੱਜ 15-20 ਦਿਨ ਹੋ ਗਏ ਉਹਨਾਂ ਨੂੰ ਹੜਤਾਲ ਤੇ ਬੈਠੇ ਨੂੰ। ਉਸ ਕਰਕੇ ਉਹਨਾਂ ਦੇ ਸਮਰਥਨ 'ਚ ਅਸੀਂ 2 ਦਿਨਾਂ ਦਾ ਬੰਦ ਦਾ ਸੱਦਾ ਰੱਖਾ ਹੈ, 29 ਦਾ 30 ਤਰੀਕ ਦਾ। ਉਦੋਂ ਬਾਅਦ ਅਸੀਂ ਵਾਲਮੀਕ ਮਹਾਰਾਜ ਦਾ ਪ੍ਰਗਟ ਦਿਵਸ ਆ ਰਿਹਾ ਹੈ 7 ਤਰੀਕ ਦਾ। ਇਸ ਤੋਂ ਬਾਅਦ ਹੋ ਸਕਦਾ 8 ਤਰੀਕ ਨੂੰ ਅਸੀਂ ਮੁਕੰਮਲ ਹੜਤਾਲ ਤੇ ਜਾਵਾਂ।
ਇਹ ਠੇਕੇਦਾਰੀ ਸਿਸਟਮ ਵਿੱਚ ਤੁਹਾਡਾ ਕੀ ਨੁਕਸਾਨ ਆ ਮਤਲਬ?
ਸਾਡਾ ਨੁਕਸਾਨ ਇੰਨਾ ਜੀ, ਜੋ ਸਾਡੇ ਮੁਲਾਜ਼ਮ ਅਸੀਂ ਪੱਕਿਆਂ ਦੀ ਮੰਗ ਕਰ ਰਹੇ, ਇਹ ਕਹਿ ਰਹੇ ਕਿ ਮੈਂ 60,000 ਮੁਲਾਜ਼ਮ ਪੱਕੇ ਕਰਤੇ। ਸਾਡਾ ਪੱਕਾ ਛੱਡ, ਸਾਡਾ ਕੱਚਾ ਵੀ ਜਿਹੜੇ ਕੰਟਰੈਕਟ ਤੇ ਕਰਨੇ ਸੀ, ਉਹ ਵੀ ਨਹੀਂ। ਇਹ ਕੰਟਰੈਕਟ ਦਾ ਛੱਡ ਕੇ ਜਿਹੜੀ ਸਥਿਤੀ ਚੋਂ ਕੱਢੇ ਸੀ ਪਿਛਲੀ ਵਾਰੀ, ਅੱਜ ਤੋਂ 2-3 ਸਾਲ ਪਹਿਲੇ ਜਿਹੜੇ ਮੁਲਾਜ਼ਮ ਕੱਢੇ ਸੀ ਉਸ ਸਥਿਤੀ ਤੋਂ, ਉਸੇ ਸਥਿਤੀ ਤੋਂ ਫੇਰ ਵਾੜਤੇ ਨੇ ਵਾਪਸ। ਇਹ ਠੇਕੇਦਾਰਾ ਵੀ ਜਮਾਂ ਰੱਦੀ ਦੀ ਟੋਕਰੀ 'ਚ ਪਾ ਰਹਾ ਮੁਲਾਜ਼ਮ ਨੂੰ, ਵੀ ਇਹਨੇ ਕਿਸੇ ਨੂੰ ਕੁਛ ਨਹੀਂ ਬਖਸ਼ਣਾ ਇਹਨੇ। ਅੱਜ ਦੇਖੋ ਪੋਸਟਾਂ ਇਹ ਖਤਮ ਕਰੀ ਜਾ ਰਹਾ। ਇਹਨੇ ਈਓ ਵੀ ਇਸ ਤਰੀਕੇ ਨਹੀਂ ਨਿਲ ਕਰਦੇ ਨੇ, ਇੰਸਪੈਕਟਰ ਵੀ ਨਿਲ ਕਰਦੇ ਨੇ ਇਹਨਾਂ ਨੇ। ਇਹਨੇ ਐਮਸੀ ਜੋ ਕਮੇਟੀ ਬਣੂਗੀ ਨਾ, ਕਮੇਟੀ ਵੀ ਕਮੇਟੀ ਬਣਿਆ ਕਰੂਗੀ, ਐਮਸੀ ਅਧੀਨ ਕਮੇਟੀ ਚੱਲੂਗੀ, ਉਹ ਵੀ ਇਹਨੇ ਖਤਮ ਕਰ ਦੇਣੀ ਹੈ। ਜੋ ਠੇਕੇਦਾਰ ਦੇ ਆਪ ਦੇ ਅਫਸਰ ਹੋਣਗੇ, ਇਹਨਾਂ ਨੂੰ ਕੌਣ ਪੁੱਛੂਗਾ? ਡਾਇਰੈਕਟਰ ਉਹਨਾਂ ਦੇ ਹੋਣਗੇ, ਜੇਈ ਉਹਨਾਂ ਦੇ ਹੋਣਗੇ, ਸਾਰਾ ਕੁਝ ਉਹਨਾਂ ਦਾ ਹੋਊਗਾ। ਇਹ ਹੌਲੀ ਹੌਲੀ ਨੀਤੀਆਂ ਇਹਦੀਆਂ ਸਰਕਾਰ
ਤੁਹਾਨੂੰ ਲੱਗਦਾ ਵੀ ਜਿਹੜੀ ਨਗਰ ਕੌਂਸਲ ਦੇ ਵਿੱਚ ਜੋ ਹੁਣ ਇਸ ਟਾਈਮ ਸਰਕਾਰੀ ਚੱਲ ਰਿਹਾ, ਸਾਰਾ ਆਉਣ ਵਾਲੇ ਸਮੇਂ 'ਚ ਖਤਮ ਹੋ ਜਾਊਗਾ ਇਹ ਠੇਕੇਦਾਰੀ ਸਿਸਟਮ ਕਰਕੇ?
ਬੰਦ ਹੋ ਜਾਊਗਾ। ਫਿਰ 8 ਘੰਟੇ ਡਿਊਟੀ ਕਰਦੇ ਅਸੀਂ, ਇਹ 12 ਘੰਟੇ ਠੇਕੇਦਾਰੀ ਸਿਸਟਮ ਦੇ ਵਿੱਚ 12 ਘੰਟੇ ਠੇਕੇਦਾਰੀ 'ਚ ਕੰਮ ਕਰਨਾ। ਇਹ ਕਹਿੰਦੇ ਕਿ ਸ਼ਾਇਦ ਬਾਹਰਲੀਆਂ, ਜਿਵੇਂ ਬਾਹਰਲੀਆਂ ਕੰਟਰੀਆਂ 'ਚ ਲੋਕ ਜਾਂਦੇ ਆ, ਆਪਣੇ ਬਾਹਰਲੇ ਦੇਸ਼ਾਂ 'ਚ ਜਾਂਦੇ ਆ ਵੀ ਠੇਕੇ 'ਚ ਕੰਮ ਕਰਦੇ ਆ, ਉੱਥੇ ਇਮਾਨਦਾਰ ਲੋਕ ਹੈ, ਉੱਥੇ ਇਮਾਨਦਾਰ ਲੋਕ ਹੈ, ਉਹਨਾਂ ਦੇ ਹੱਕ ਦਿੰਦੇ ਆ, ਉਹਦੇ ਘੰਟਾ ਵੀ ਕੰਮ ਵੱਧ ਕਰਤਾ, ਉਹਦੇ ਵੀ ਪੈਸੇ ਦਿੰਦੇ ਆ। ਇੱਥੇ ਕੀ ਹੈ, ਇੱਥੇ ਜਿਹੜੇ ਗਲ ਵੱਢਣ ਵਾਲੇ ਲੋਕ ਹੈ, ਗਰੀਬ ਦਾ ਗਲ ਵੱਢਣਾ ਇਹਨਾਂ ਨੇ। ਇਹਨਾਂ ਨੇ ਉਹਦੇ ਜਿਹੜੇ ਠੇਕੇਦਾਰ ਦੇ ਪੈਸੇ 12 ਘੰਟੇ ਕੰਮ ਕਰਾਣਾ, ਉਹਨੂੰ ਜਿਹੜੀ ਤਨਖਾਹ ਮਿਲਣੀ ਹੈ, ਉਹ ਵੀ ਨਹੀਂ ਸਹੀ ਤਰੀਕੇ ਤੋਂ ਮਿਲਣੀ।
ਜਿਵੇਂ ਤੁਸੀਂ ਹੁਣ ਇਹ ਮੰਗ ਕਰ ਰਹੇ ਆ ਵੀ ਠੇਕੇਦਾਰੀ ਸਿਸਟਮ ਨਹੀਂ ਹੋਣਾ ਚਾਹੀਦਾ, ਇਸ ਸੰਬੰਧ 'ਚ ਕੋਈ ਮੰਗ ਪੱਤਰ ਕਿ ਆਪਣੇ ਹਲਕਾ ਵਿਧਾਇਕ ਨੂੰ ਜਾਂ ਕਿਸੇ ਅਫਸਰ ਤੱਕ ਪਹੁੰਚਦਾ ਕੀਤਾ ਹੁਣ ਤੱਕ ਤੁਸੀਂ?
ਅਸੀਂ ਡਾਇਰੈਕਟਰ ਸਾਹਿਬ ਨੂੰ ਦਿੱਤਾ ਜੀ ਚੰਡੀਗੜ੍ਹ, ਮੰਤਰੀ ਸਾਹਿਬ ਨੂੰ ਇਹ ਦਿੱਤਾ ਵੀ ਸਾਡਾ ਇਹ ਠੇਕੇ ਤੇ ਨਹੀਂ ਕੀਤਾ ਜਾਵੇ। ਇਹ ਪੰਜਾਬ ਲੈਵਲ ਤੇ ਸਾਡੇ ਚੱਲਦੀ ਹੈ, ਜਿਹੜੀ ਸਾਡੀ ਐਕਸ਼ਨ ਕਮੇਟੀ ਹੈ ਪੰਜਾਬ ਦੀ, ਜਿਹੜੀ ਸਫਾਈ ਸੇਵਕ ਯੂਨੀਅਨ ਦੀ, ਉਹਨੇ ਮੰਗ ਪੱਤਰ ਦਿੱਤਾ ਹੋਇਆ, ਸਭ ਕੁਝ ਕੀਤਾ ਹੋਇਆ। ਔਰ ਮੰਗ ਪੱਤਰ ਹੁਣ ਅਣਮਿੱਥੇ ਲਈ ਵੀ ਦੇਵਾਂਗੇ ਇਹਨਾਂ ਨੂੰ। ਹੁਣ ਮੰਗ ਪੱਤਰ ਇਹੀ ਰਹੇਗਾ ਸਾਡੇ ਕੋਲ ਵੀ ਅਣਮਿੱਥੇ ਲਈ ਹੋ ਸਕਦੀ ਹੈ ਦੀਵਾਲੀ ਇਹ ਹੜਤਾਲ ਦੇ ਵਿੱਚ ਹੀ ਜਾਵੇ। ਜੋ ਸਾਡੀ ਸਰਕਾਰ ਨੇ ਨਹੀਂ ਸੁਣੀ ਤਾਂ ਸਰਕਾਰ ਨੂੰ ਸਾਡੀ ਚੇਤਾਵਨੀ ਵੀ ਆ, ਜੋ ਨਾ ਸੁਣੀ ਸਾਡੀ, ਇਹ ਠੇਕੇਦਾਰੀ ਬੰਦ ਨਹੀਂ ਕੀਤੀ, ਠੇਕੇਦਾਰਾਂ ਨੂੰ ਭਜਾਇਆ ਨਹੀਂ, ਤੇ ਅਸੀਂ ਅਣਮਿੱਥੇ ਲਈ ਹੜਤਾਲ ਤੇ ਜਾਵਾਂਗੇ। ਸਾਡਾ ਤਾਂ ਉਹਨਾਂ ਨੇ ਨੁਕਸਾਨ ਜਿਹੜਾ ਕਰਨਾ ਸੀ ਉਹ ਕਰ ਹੀ ਦੇਣਾ, ਪਰ ਅਸੀਂ ਵੀ ਜਿਉਂਦੇ ਨਹੀਂ ਰਹਾਂਗੇ ਤਾਂ ਅਸੀਂ ਮਾਰ ਕੇ ਵੀ ਇਹਨਾਂ ਨੂੰ ਛੱਡेंगे ਨਹੀਂ।
ਬਹੁਤ ਵੱਡੀ ਚੇਤਾਵਨੀ ਜਿਹੜੀ ਸਰਕਾਰ ਨੂੰ ਇਸ ਟਾਈਮ ਸਫਾਈ ਕਰਮਚਾਰੀਆਂ ਦੇ ਜਿਹੜੇ ਆਗੂ ਮਾਤੋ ਸ਼੍ਰੀ ਜੀ ਤੇ ਉਹਨਾਂ ਦੇ ਜਿਹੜੇ ਆਗੂ ਹੈਗੇ, ਉਹਨਾਂ ਵੱਲੋਂ ਦਿੱਤੀ ਗਈ ਹੈ ਕਿ ਜੇ ਅਗਰ ਇਹਨਾਂ ਦੀ ਸੁਣਵਾਈ ਨਹੀਂ ਹੁੰਦੀ, ਉਹਨਾਂ ਨੇ ਜਿੱਥੇ ਇਹ ਕਹਿੰਦੇ ਵੀ ਅਸੀਂ ਵੱਡੇ ਪੱਧਰ ਤੇ ਕੰਮ ਵੀ ਬੰਦ ਕਰਾਂਗੇ ਤੇ ਹੋ ਸਕਦਾ ਸਰਕਾਰ ਦੇ ਕਹਿੰਦੇ ਵੀ ਨੱਕ ਦਮ ਲਿਆਉਣ ਵਾਸਤੇ ਹੋਰ ਪਤਾ ਨਹੀਂ ਕੀ ਕੀ ਕਰਨਗੇ। ਸਮੇਂ ਦੀ ਗੱਲ ਰਹੂਗੀ, ਕਿਉਂਕਿ ਠੇਕੇਦਾਰੀ ਸਿਸਟਮ ਖਤਮ ਕਰਨ ਲਈ ਸਾਰਾ ਇਹ ਸੰਘਰਸ਼ ਜਿਹੜਾ ਚੱਲ ਰਿਹਾ। ਜਿਹੜੇ ਵੱਡੇ ਸ਼ਹਿਰਾਂ ਦਾ ਉਹਨਾਂ ਨੇ ਨਾਮ ਲਿਆ, ਉੱਥੇ ਜਿਹੜਾ ਠੇਕੇਦਾਰੀ ਸਿਸਟਮ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲਾਗੂ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇਹਨਾਂ ਦਾ ਕਹਿਣਾ ਹੈਗਾ ਵੀ ਜਿਹੜੇ ਨਗਰ ਕੌਂਸਲ, ਨਗਰ ਨਿਗਮਾਂ, ਹੋ ਸਕਦਾ ਵੀ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਖਤਮ ਹੀ ਕਰ ਦਿੱਤਾ ਜਾਵੇ ਤੇ ਠੇਕੇਦਾਰਾਂ ਦੇ ਹਵਾਲੇ ਇਹ ਸਾਰੇ ਕਰ ਦਿੱਤੇ ਜਾਣ। ਇਹ ਸਮੇਂ ਦੀ ਗੱਲ ਰਹੂਗੀ ਵੀ ਸਰਕਾਰ ਅੱਗੇ ਕੀ ਸੋਚਦੀ ਹੈ, ਕੀ ਕਰਦੀ ਹੈ, ਪਰ ਇਹਨਾਂ ਵੱਲੋਂ ਚੇਤਾਵਨੀ ਜ਼ਰੂਰ ਦੇ ਦਿੱਤੀ ਗਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨਾਂ ਦੀ ਮੰਗਾਂ ਨਾ ਮੰਨੀਆਂ ਗਈਆਂ, ਨਾ ਸੁਣਵਾਈ ਹੋਈ ਤਾਂ ਵੱਡੇ ਪੱਧਰ ਤੇ ਹੜਤਾਲਾਂ ਦਾ ਸਿਲਸਿਲਾ ਸ਼ੁਰੂ ਹੋ ਸਕਦਾ। ਮੈਂ ਉਮੀਦ ਕਰਦਾ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ। ਕੈਮਰਾਮੈਨ ਰਾਜ ਬਰਾੜ ਦੇ ਨਾਲ ਮੈਂ ਤਰਲੋਚਨ ਸਿੰਘ ਬਰਾੜ, ਬਾਘਾਪੁਰਾਣਾ।